ਐਵੇਂ ਨਾ ਰੋ ਭੈਣ ਮਾਤਾ, ਨਾ ਰੋ, ਨਾ ਰੋ ਨਾ, ਸਾਰਾ ਕੁਝ ਠੀਕ ਹੋਊਗਾ ਨਾ, ਸਾਰਾ ਕੁਝ ਠੀਕ ਹੋਊਗਾ।
ਅੱਜ ਇਹ ਭਰਾ ਪਹੁੰਚੇ dubai ਤੋਂ, ਇਹਨਾਂ ਨੇ ਮਦਦ ਕੀਤੀ ਹੈ। ਹੌਸਲਾ ਰੱਖੋ, ਇਹਨਾਂ ਦਾ ਧੰਨਵਾਦ ਕਰੋ, ਹੋਰ ਵੀ ਬਹੁਤ ਪੰਜਾਬੀ ਆਉਣਗੇ ਇੱਥੇ ਆਪਣੇ ਕੋਲੇ।
ਦੇਖੋ ਆਏ ਨਾ ਸਾਰੇ। ਤੁਸੀਂ ਇੱਦਾਂ ਕਿਉਂ ਕਰਦੇ ਹੋ? ਦਿਲ ਕਿਉਂ ਸੁੱਟਦੇ ਹੋ?
ਮੇਰੇ ਖਾਣ ਪਾਉਣ ਦਾ ਵੇੜਾ ਜਿਹੜਾ ਬੱਚਿਆਂ ਨੂੰ ਮੰਗਤੇ ਬਣਾਤਾ ਰੱਬ ਨੇ, ਕੁਛ ਨਹੀਂ ਰੱਬ ਨੇ ਰਹਿਣ ਦਿੱਤਾ ਸਾਡਾ। ਅਸੀਂ ਤਾਂ ਇਹਨਾਂ ਬੱਚਿਆਂ ਦਾ ਧੰਨਵਾਦ ਕਰਦੇ ਜਿਹੜੇ ਸਾਡੀ ਮਦਦ ਕਰਨ ਆਉਂਦੇ ਆ।
ਮਹਾਰਾਜ ਮੰਗਤੇ ਨਹੀਂ ਬਣਾਉਂਦਾ। ਅਸੀਂ ਤਾਂ ਬਾਦਸ਼ਾਹ ਹੀ ਜੰਮੇ ਸੀ ਤੇ ਬਾਦਸ਼ਾਹ ਹੀ ਰਹਿਣਾ ਤੇ ਬਾਦਸ਼ਾਹ ਹੀ ਜਾਣਾ ਇਸ ਸੰਸਾਰ।
ਇਹਦੇ ਨਾਲ ਹੌਸਲਾ ਅਫਜ਼ਾਈ ਵੀ ਹੁੰਦੀ ਵੀ ਜਿਹੜਾ ਸਾਡਾ ਦਰਦ ਆ ਉਹ ਬਹੁਤ ਲੋਕਾਂ ਤੱਕ ਜਿਹੜਾ ਉਹ ਪਹੁੰਚਿਆ, ਉਹ ਜਿਹੜੇ ਲੋਕੀ ਦਰਦ ਸਾਡਾ ਮਹਿਸੂਸ ਕਰਦੇ ਆ ਔਰ ਸਾਡੇ ਲਈ ਦਰਦ ਬਣਾਉਣ ਲਈ ਆਏ ਵੀ ਆ।
ਕੁਛ ਪਹਿਲਾਂ ਤੇਜ਼ੀ ਰੁੜ ਗਈ ਜਿਹੜੀ ਰਹਿੰਦੀ, ਹੁਣ ਉਹ ਵੀ ਰੁੜ ਗਈ ਆ। ਕੁਛ ਵੀ ਨਹੀਂ ਰਹਿ ਗਿਆ। ਗਰੀਬ ਬੰਦੇ ਹਾਂ, ਦਿਹਾੜੀ ਧੱਪਾ ਨਾਲ ਕਰੀਦਾ ਸੀ। ਹੁਣ ਤੇ ਉਹ ਵੀ ਮੁਸ਼ਕਲ ਹੋ ਗਿਆ, ਉੱਥੇ ਪਾਣੀ ਵਾਂਝ ਨਹੀਂ ਲੱਗਦੇ ਬੜੇ ਬੜੇ ਵੀ।
ਹੜ੍ਹਾਂ ਦੇ ਪਾਣੀ ਦੀ ਮਾਰ ਝੱਲ ਰਹੇ SultanpurLodhi ਦੇ ਵੱਖ-ਵੱਖ ਪਿੰਡਾਂ ਬਾਊਪੁਰ, ਜਜੀਦ ਅਤੇ ਰਾਮਪੁਰ ਗੋਰਾ ਸਮੇਤ ਅਨੇਕਾਂ ਅਜਿਹੇ ਪਿੰਡਾਂ ਦਾ ਦੌਰਾ ਕਰਨ ਤੋਂ ਬਾਅਦ dubai ਤੋਂ ਆਏ ਨੌਜਵਾਨਾਂ ਵੱਲੋਂ ਉਹ ਪਰਿਵਾਰ ਜਿਨ੍ਹਾਂ ਦੇ ਘਰ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਰੁੜ ਚੁੱਕੇ ਆ, ਉਹਨਾਂ ਦੀ ਆਰਥਿਕ ਸਹਾਇਤਾ ਕੀਤੀ ਜਾ ਰਹੀ ਹੈ। ਤੋਂ ਇਹ ਤਸਵੀਰਾਂ ਪਿੰਡ ਬਾਊਪੁਰ ਜਜੀਦ ਦੇ ਗੁਰਦੁਆਰਾ ਸਾਹਿਬ ਦੀਆਂ ਨੇ, ਜਿੱਥੇ ਹੜ੍ਹ ਦੀ ਮਾਰ ਝੱਲ ਰਹੇ ਉਹ ਪਰਿਵਾਰ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕੇ ਨੇ, ਜਿਨ੍ਹਾਂ ਦੇ ਨਾ ਸਿਰਫ ਖੇਤ ਇਸ ਵੇਲੇ ਪਾਣੀ 'ਚ ਡੁੱਬੇ ਹੋਏ ਨੇ, ਸਗੋਂ ਘਰ ਵੀ ਰੁੜ ਚੁੱਕੇ ਨੇ, ਘਰਾਂ ਦਾ ਨਾਮੋ ਨਿਸ਼ਾਨ। ਉਹ ਸੁਪਨਿਆਂ ਦੇ ਮਹਿਲ ਜਿਹੜੇ ਸ਼ਾਇਦ ਇੱਕ ਪਰਿਵਾਰ ਨੂੰ ਸਜਾਉਣ ਦੇ ਲਈ, ਉਹ ਸੁਪਨਾ ਪੂਰਾ ਕਰਨ ਦੇ ਲਈ ਸਾਰੀ ਜ਼ਿੰਦਗੀ ਲੱਗ ਜਾਂਦੀ, 10-10 15-15 ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਘਰ ਤਿਆਰ ਕੀਤਾ ਜਾਂਦਾ ਹੈ, ਪਰ ਇਹ ਹੜ੍ਹਾਂ ਦੇ ਪਾਣੀ ਨੇ ਉਹਨਾਂ ਘਰਾਂ ਦਾ ਨਾਮੋ ਨਿਸ਼ਾਨ ਮਿਟਾ ਕੇ ਰੱਖ ਦਿੱਤਾ ਹੈ। ਪਰ ਅੱਜ ਇੱਥੇ ਪਹੁੰਚ ਕੇ dubai ਤੋਂ ਆਏ ਇਹਨਾਂ ਨੌਜਵਾਨਾਂ ਨੇ, ਜਿਨ੍ਹਾਂ ਦਾ ਨਾਅਰਾ ਹੈ ਪੰਜਾਬ ਦੇ ਪੁੱਤ ਪੰਜਾਬ ਦੇ ਨਾਲ, ਇਹਨਾਂ ਦੀ ਆਰਥਿਕ ਸਹਾਇਤਾ ਕੀਤੀ ਹੈ। ਉਹ 10 ਘਰ ਸਨ ਜਿਨ੍ਹਾਂ ਦੇ ਘਰ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋਏ ਸਨ, ਤੋਂ 1.25 ਲੱਖ ਰੁਪਏ ਦੀ ਆਰਥਿਕ ਰਾਸ਼ੀ ਇਹਨਾਂ 10 ਪਰਿਵਾਰਾਂ ਨੂੰ ਦਿੱਤੀ ਗਈ ਹੈ ਔਰ ਨਾਲ ਭਵਿੱਖ 'ਚ ਹੋਰ ਵੀ ਮਦਦ ਕਰਨ ਦਾ ਭਰੋਸਾ ਇਹਨਾਂ ਨੂੰ ਦਿਵਾਇਆ ਗਿਆ ਹੈ। ਉਹ ਸਭ ਤੋਂ ਵੱਡੀ ਗੱਲ ਜਿਹੜਾ ਹੌਸਲਾ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ, ਜੋ ਉਪਰਾਲਾ ਇਹ ਕੀਤਾ ਜਾ ਰਿਹਾ ਹੈ, ਇਸ ਦੁਨੀਆ ਭਰ 'ਚ ਇਸਦੇ ਪੰਜਾਬੀਆਂ ਦੇ ਲਈ ਇੱਕ ਪ੍ਰੇਰਣਾ ਦਾ ਸਰੋਤ ਵੀ ਹੈ, ਇੱਕ ਮੋਟੀਵੇਸ਼ਨ ਵੀ ਹੈ, ਕਿਉਂਕਿ ਗੁਰੂ ਸਾਹਿਬ ਦਾ ਫਰਮਾਨ ਸੀ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਦਸਵੰਧ ਕੱਢਣ ਦਾ। ਤੋ ਇਹ ਦਸਵੰਧ ਕੱਢ ਕੇ ਇਹਨਾਂ ਨੇ ਬੜੇ ਇੱਕ ਚੰਗੇ ਲੇਖੇ ਲਾਇਆ ਹੈ, ਕਿਉਂਕਿ ਇਹ ਮੁਸੀਬਤ 'ਚ ਘਿਰੇ ਦੀ ਬਾਂਹ ਫੜਨਾ, ਮਦਦ ਕਰਨਾ, ਸਾਰ ਲੈਣਾ ਸ਼ਾਇਦ ਇਹ ਹਰ ਸਿੱਖ ਦਾ ਧਰਮ ਹੈ। ਤੋ ਇਹਨਾਂ ਲੋਕਾਂ ਦੇ ਨਾਲ ਸਭ ਤੋਂ ਪਹਿਲਾਂ ਗੱਲ ਕਰਾਂਗੇ। ਭੈਣ ਜੀ, ਕੀ ਨਾਮ ਹੈ ਆਪਣਾ, ਕਿੱਥੇ ਸੀ ਘਰ ਜੀ?
ਰਾਮਪੁਰ ਤੋਂ।
ਕਾਫੀ ਨੁਕਸਾਨ ਹੋਇਆ।
ਐਵੇਂ ਨਾ ਰੋ ਭੈਣ ਮਾਤਾ, ਨਾ ਰੋ, ਨਾ ਰੋ ਨਾ, ਸਾਰਾ ਕੁਝ ਠੀਕ ਹੋਊਗਾ ਨਾ, ਸਾਰਾ ਕੁਝ ਠੀਕ ਹੋਊਗਾ।
ਅੱਜ ਇਹ ਭਰਾ ਪਹੁੰਚੇ dubai ਤੋਂ, ਇਹਨਾਂ ਨੇ ਮਦਦ ਕੀਤੀ ਹੈ। ਹੌਸਲਾ ਰੱਖੋ, ਇਹਨਾਂ ਦਾ ਧੰਨਵਾਦ ਕਰੋ, ਹੋਰ ਵੀ ਬਹੁਤ ਪੰਜਾਬੀ ਆਉਣਗੇ ਇੱਥੇ ਆਪਣੇ ਕੋਲੇ।
ਦੇਖੋ ਆਏ ਨਾ ਸਾਰੇ। ਤੁਸੀਂ ਇੱਦਾਂ ਕਿਉਂ ਕਰਦੇ ਹੋ? ਦਿਲ ਕਿਉਂ ਸੁੱਟਦੇ ਹੋ?
ਇਹਨਾਂ ਦੇ ਦਰਦ ਨੂੰ ਸ਼ਬਦਾਂ 'ਚ ਬਿਆਨ ਕਰਨਾ ਨਾਮੁਮਕਿਨ ਹੈ। ਕੀ ਕਹਿਣਾ ਚਾਹੋਗੇ ਜੀ, ਅੱਜ ਪਹੁੰਚੇ ਪੋਤੇ ਤੁਹਾਡੇ ਜਿਹੜੇ ਇੱਥੇ ਆਏ ਆ ਮਦਦ ਕਰਨ ਦੇ ਲਈ?
ਧੰਨਵਾਦ ਕਰਦੇ ਹਾਂ ਇਹਨਾਂ ਬੱਚਿਆਂ ਦਾ, ਪੁੱਤਾਂ ਦਾ, ਸਾਡੀ ਸਹਾਇਤਾ ਲਈ ਆਏ ਆ, ਪਰ ਸਾਡਾ ਕੁਝ ਨਹੀਂ ਉੱਥੇ ਰਿਹਾ, ਨਾ ਘਰ ਰਿਹਾ, ਨਾ ਸਾਡੀ ਪੈਲੀ ਰਹੀ ਆ। ਸਮਾਨ ਵੀ ਸਾਡੇ ਤੋਂ ਅੱਧ ਪਚੱਧਾ ਕੱਢਿਆ ਗਿਆ, ਅੱਧ ਪਚੱਧਾ ਸਾਡਾ ਵਿੱਚ ਹੀ ਰੁੜ ਗਿਆ।
ਸਾਰੀ ਜ਼ਿੰਦਗੀ ਲੱਗ ਜਾਂਦੀ ਘਰ ਤਿਆਰ
ਹਾਂਜੀ, ਸਾਰੀ ਜ਼ਿੰਦਗੀ ਲੱਗ ਗਈ। ਹੁਣ ਬੱਚਿਆਂ ਦੇ ਮੇਰੇ ਖਾਣ ਪਾਉਣ ਦਾ ਵੇਲਾ ਜਿਹੜਾ ਬੱਚਿਆਂ ਨੂੰ ਮੰਗਤੇ ਬਣਾਤਾ ਰੱਬ ਨੇ, ਕੁਛ ਨਹੀਂ ਰੱਬ ਨੇ ਰਹਿਣ ਦਿੱਤਾ ਸਾਡਾ। ਅਸੀਂ ਤਾਂ ਇਹਨਾਂ ਬੱਚਿਆਂ ਦਾ ਧੰਨਵਾਦ ਕਰਦੇ ਜਿਹੜੇ ਸਾਡੀ ਮਦਦ ਕਰਨ ਆਉਂਦੇ ਆ।
ਇਹ ਚੀਜ਼ ਕਦੇ ਵੀ ਨਹੀਂ ਸੋਚਣੀ, ਮਹਾਰਾਜ ਮੰਗਤੇ ਨਹੀਂ ਬਣਾਉਂਦਾ। ਅਸੀਂ ਤਾਂ ਬਾਦਸ਼ਾਹ ਹੀ ਜੰਮੇ ਸੀ ਤੇ ਬਾਦਸ਼ਾਹ ਹੀ ਰਹਿਣਾ ਤੇ ਬਾਦਸ਼ਾਹ ਹੀ ਜਾਣਾ ਇਸ ਸੰਸਾਰ ਤੋਂ। ਇਹ ਚੀਜ਼ਾਂ ਕਦੇ ਵੀ ਨਹੀਂ ਸੋਚਣੀ। ਆਹ ਤੁਹਾਡੇ ਬੱਚੇ ਹੀ ਆ, ਤੁਹਾਡੇ ਬੱਚੇ ਹੀ ਆ, ਤੁਹਾਡੇ ਬੱਚੇ ਹੀ ਆ, ਅਸੀਂ ਸਾਰੇ ਪਹੁੰਚੇ ਆ ਨਾ।
ਬਹੁਤ ਔਖਾ ਲੱਗਦਾ ਜਦੋਂ ਕਿਸੇ ਦੇ ਘਰੇ ਰਾਤ ਕੱਢਦੇ ਆਂ ਅਸੀਂ।
ਵੇਖੋ ਸਾਰੀ dubai ਕਮਿਊਨਿਟੀ ਜਿਹੜੀ ਪਹੁੰਚੀ ਤੁਹਾਡੇ ਤੱਕ, ਇਹ ਵੀ ਤੁਹਾਡੇ ਬੱਚੇ, ਸਾਡੇ ਵੀ ਫਰਜ਼ ਨੇ, ਸਾਡੇ ਸਾਰਿਆਂ ਭਰਾਵਾਂ ਦੇ ਫਰਜ਼ ਨੇ ਪਹੁੰਚੇ ਤਾਂ।
ਹਾਂਜੀ, ਅਸੀਂ ਧੰਨਵਾਦ ਕਰਦੇ ਬੱਚਿਆਂ ਦਾ ਜਿਹੜੇ ਸਾਡੇ ਤੀਕਰ ਪਹੁੰਚੇ ਆ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਕੋਈ ਨਹੀਂ, ਫੇਰ ਮਹਾਰਾਜ ਫੇਰ ਉਠਾ ਲਏਗਾ ਸਾਨੂੰ, ਕੋਈ ਨਹੀਂ। ਇਸੇ ਤਰ੍ਹਾਂ ਹੀ ਅਸੀਂ ਹੋਰ ਵੀ ਨਾਲ ਤੁਸੀਂ ਵੀ ਦੱਸੋ ਵੀ ਹੋਰ ਵੀ ਜਿਹੜੇ ਮਦਦ ਕਰਨਾ ਚਾਹੁੰਦੇ ਨੇ ਉਹ ਪਹੁੰਚਣ।
ਸਾਰੇ ਪਹੁੰਚਣਾ ਸੀ ਤੇ ਸਾਰਿਆਂ ਗੜੀ ਹੱਥ ਜੋੜਦੇ ਸੀ ਤੇ ਵੀਡੀਓ ਪਾਈਆਂ ਬੜੀਆਂ, ਘਰ ਰੁੜਦੇ ਦੀਆਂ ਸਾਡੀਆਂ ਵੀਡੀਓ ਬਹੁਤ ਗਈਆਂ, ਬੱਚੇ ਰੋਂਦੇ ਸੀ। ਉਹ ਚੀਜ਼ ਚੇਤੇ ਆ ਜਾਂਦਾ, ਸਾਡੇ ਤੋਂ ਚੱਲਿਆ ਨੀ ਜਾਂਦਾ। ਜਦੋਂ ਤਾਂ ਅਸੀਂ ਮਾਲਦਾ ਸਮਾਨ ਅੱਖਾਂ ਦੇ ਸਾਹਮਣੇ ਰੁੜਦਾ ਜਾਂਦਾ, ਘਰ ਰੁੜਦਾ ਜਾਂਦਾ ਸੀ, ਪਰ ਕੋਈ ਪੇਸ਼ ਨਹੀਂ ਜਾਂਦੀ। ਬੇੜੀ ਵੀ ਨਹੀਂ ਚੱਜ ਨਾਲ ਉੱਥੇ ਪਹੁੰਚਦੀ, ਇੰਨਾ ਕੁ ਉਹਨਾਂ ਕੋ ਵੀਰਾਂ ਕੋ ਨਿਕਲਿਆ, ਉਹਨਾਂ ਕੱਢਿਆ ਵਾ। ਹਾਂਜੀ, ਵੀਰ ਗੁਰਮੀਤ ਸਿੰਘ ਤੇ ਪਰਮਜੀਤ ਸਿੰਘ ਉਹ ਜਾ ਕੇ ਅਗਨ ਬੋਰਡ ਲੈ ਕੇ ਜਾਂਦੇ ਰਹੇ ਸਰਹਾਲੀ ਸਾਹਿਬ ਵਾਲੇ ਬਾਬੇ, ਸੀਤੇ ਵਾਲੇ ਬਾਬੇ ਪਹੁੰਚਦੇ ਰਹੇ, ਪਰ ਉੱਥੇ ਪੇਸ਼ ਨਹੀਂ ਕਿਸੇ ਦੀ ਚੱਲਦੀ ਵੀ ਸਮਾਨ ਕੱਢ ਕੇ ਲੈ ਕੇ ਸਾਰਾ ਜਿੰਨਾ ਨਿਕਲਿਆ ਉਹਨਾਂ ਉਹਨਾਂ ਕੱਢ ਦਿੱਤਾ ਵਾ। ਗਾੜੀ ਵਿੱਚ ਜਿੰਨਾ ਸਮਾਨ ਘਰੇ ਰਹਿ ਗਿਆ ਵੀ ਚੱਲ ਕੱਲ ਨੂੰ ਆਵਾਂਗੇ ਫੇਰ, ਪਰ ਉਹ ਬਚਿਆ ਨੀ, ਕੱਲ ਨੂੰ ਘਰੋਂ ਨਹੀਂ ਰਿਹਾ ਤੇ ਕੁਛ ਨਹੀਂ ਰਿਹਾ।
ਚਲੋ ਜਾਨ ਮਾਲ ਦਾ ਬਚਿਆ।
ਹਾਂਜੀ, ਜਾਨ ਬਚ ਗਈ ਬੱਚਿਆਂ ਦੀ ਤੇ ਹਾਂਜੀ ਡੰਗਰ ਪਸ਼ੂ ਬਚ ਗਏ ਸਾਡੇ।
ਜਾਨ ਬਚਣੀ ਬੜੀ ਵੱਡੀ ਗੱਲ ਹੋ ਗਈ ਉਹਨਾਂ ਵਾਸਤੇ।
ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਵੀਰ ਜੀ ਆਏ ਨੇ, ਜਿਨ੍ਹਾਂ ਨੇ ਇੰਨੀ ਮਦਦ ਕੀਤੀ ਕਿ ਮਹਾਰਾਜ ਤੰਦਰੁਸਤ ਰੱਖੇ। ਅਸੀਂ ਗੁਰਦੁਆਰੇ ਰਹਿੰਦੇ ਹਾਂ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਕਾਰ ਸਿੰਘ ਜੀ।
ਕਾਫੀ ਨੁਕਸਾਨ ਹੋਇਆ।
ਆਪਣੇ ਬੱਚੇ ਦੇ ਜੀ ਮਾਤਾ ਪਿਤਾ ਸੀਗੇ ਉਹ ਆਪਣੇ ਕੋਲ।
ਹਾਂਜੀ, ਅੱਛਾ, ਜਿਹੜਾ ਬੱਚੇ ਦਾ ਬਾਹਰ ਆਪਾਂ
ਮਾਤਾ ਪਿਤਾ ਦੀ
ਹਾਂਜੀ, ਉਹਦੇ ਬਾਰੇ।
ਇਹਨਾਂ ਦੇ ਘਰ ਦਾ
ਆਇਆ ਜੀ ਕਰੇ
ਹਾਂਜੀ, ਘਰ ਘੁਰ ਦਾ ਨੁਕਸਾਨ ਉਹਦੇ ਵਾਸਤੇ ਜੀ।
ਨੁਕਸਾਨ ਹੋਇਆ ਜੀ।
ਕਿੰਨੀ ਕਿੰਨੀ ਸਹਾਇਤਾ ਮਿਲੀ?
ਇਹਨਾਂ ਨੂੰ 2 ਲੱਖ।
2 ਲੱਖ ਰੁਪਏ ਜੀ। ਹਾਂਜੀ, ਬਹੁਤ ਭਰਾਵਾਂ ਨੇ ਮਿਹਰ ਕੀਤੀ ਜਿਹੜੇ ਬੱਚੇ ਦੇ ਹੱਥ ਮੇਰਾ ਹੱਥ ਰੱਖਿਆ, ਰੱਬ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ, ਸਾਰੇ ਪਰਿਵਾਰ ਨੂੰ।
ਪਰ ਉਹ ਮੰਜ਼ਰ ਯਾਦ ਕਰਕੇ ਹੰਝੂ ਆਏ ਨੇ, ਕਿਸ ਤਰ੍ਹਾਂ ਘਰਾਂ ਦੇ ਘਰ ਰੁੜ ਗਏ।
ਹਾਂ, ਉਹ ਆਉਂਦੇ ਜੀ, ਸਾਰੇ ਆਉਂਦੇ ਜੀ। ਅਸੀਂ ਨੇ ਭਰਾ ਬੈਠੇ ਚੰਗੇ ਆਪਦੇ ਵਾਸਤੇ ਵਾਸਤੇ ਤੇ ਰੁੜ ਗਏ ਨੇ ਵਿਚਾਰੇ। ਕੀ ਸੋਚਿਆ ਜਾਵੇ, ਜੋ ਕੁਝ ਉਹਨੇ ਕੀਤਾ ਕੁਝ ਕੁਝ ਕਰਕੇ।
ਕੁਦਰਤ ਦੀ ਕਰੋਪੀ ਹੈ। ਪਰ ਇਹ 2023 ਚ ਵੀ ਤੁਸੀਂ ਨੁਕਸਾਨ ਬੜੇ ਝੱਲੇ।
ਹਾਂ, ਚੱਲੇ ਜੀ, ਪਹਿਲੋਂ ਵੀ ਚੱਲੇ, ਪਹਿਲੋਂ ਵੀ ਚੱਲੇ, ਤੇਜ਼ ਚੱਲੇ ਆ।
2 ਸਾਲ ਪਹਿਲਾਂ ਹੀ ਸਰਕਾਰ ਨੇ ਕੋਈ ਮਦਦ ਕੀਤੀ?
ਕੋਈ ਮਦਦ ਨਹੀਂ, ਮਾੜੀ ਮੋਟੀ ਕੀਤੀ, ਕੀ ਕੀਤਾ, ਕੁਛ ਨਹੀਂ ਕੀਤੀ।
ਹੁਣ ਇਸ ਵਾਰੀ ਕੁਛ ਨਹੀਂ।
ਅਜੇ ਕੋਈ ਨਹੀਂ ਕੀਤੀ, ਅਜੇ ਤੱਕ ਕੋਈ ਆਇਆ ਹੀ ਨਹੀਂ ਜੀ, ਫੋਟੋਆਂ ਖਿਚਾ ਕੇ ਚੱਲ ਜਾਂਦੇ ਆ।
ਜੇ ਮਦਦ ਕੀਤੀ ਤੇ।
ਚਲੋ ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ। ਜਿਵੇਂ ਆਹ ਭਰਾ ਪਹੁੰਚੇ, ਹੋਰ ਵੀ ਬਥੇਰੇ ਜਿਹੜੇ ਪੰਜਾਬੀ ਆ ਰਹੇ ਸਾਰੇ ਪਾਸੇ। ਹਾਂਜੀ ਵੀਰ ਜੀ।
ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ dubai ਤੋਂ ਚੱਲ ਕੇ ਉਚੇਚੇ ਤੌਰ 'ਤੇ ਸਾਡੇ ਵਾਸਤੇ ਆਏ ਆ। ਜੋ ਵੀ ਮਦਦ ਕਰਕੇ ਚੱਲੇ, ਸਵਾ ਸਵਾ ਲੱਖ ਰੁਪਈਏ ਦੀ ਮਦਦ ਵੀਰ ਕਹਿੰਦੇ ਵੀ ਕਰਕੇ ਚੱਲੇ ਆ।
ਕਿੰਨੀ ਪੈਲੀ, ਕਿੰਨੀ ਭਾਜੀ?
ਆਪਣੀ ਪੈਲੀ ਹੈਗੀ ਸੀ, ਦੋ ਬ੍ਰਦਰ ਅਸੀਂ, 6 ਕਿੱਲੇ ਪੈਲੀ ਦੇ।
ਪੈਲੀ ਵੀ ਗਈ ਤੇ ਘਰ ਵੀ ਗਿਆ।
ਪੈਲੀ ਵੀ ਗਈ, ਘਰ ਵੀ ਗਿਆ।
ਪਾਣੀ ਨਿਕਲਿਆ ਤਾਂ ਨਹੀਂ ਹੋਣਾ ਪੈਲੀ 'ਚ?
ਨਹੀਂ, ਅੱਜ ਤਾਂ ਸਵੇਰੇ ਜਾ ਕੇ ਆਏ ਹਾਂ ਬੇੜੀ ਦੇ ਉੱਥੇ।
ਪਾਣੀ ਬਹੁਤ ਹੈ,
ਥੋੜ੍ਹੀ ਜਿਹੀ ਜਗ੍ਹਾ ਬਚੀ ਘਰ ਵਾਲੀ, ਇੱਕ ਨੌਂ ਘਰਾਂ ਦਾ ਮੰਨ ਲਓ ਤੁਸੀਂ ਪਿੰਡ ਹੀ ਵਸਿਆ ਸੀਗਾ। ਤੇ ਮੰਨ ਕੇ ਚੱਲੋ ਵੀ ਕਹਿ ਸਕਦੇ ਹਾਂ ਆਪਾਂ ਵੀ ਪਿੰਡ ਦਾ ਪਿੰਡ ਹੀ ਉੱਜੜ ਗਿਆ।
ਹੁਣ ਪਤਾ ਨਹੀਂ ਲੱਗਦਾ।
ਸਾਡੇ ਨੌ ਘਰ ਲਗਾਤਾਰ ਹੀ ਆਪਣੀ ਆਪਣੀ ਪੈਲੀ 'ਚ ਰਿਹਾਇਸ਼ ਸੀ ਸਾਰਿਆਂ ਦੀ।
ਤੇ ਡੇਰੇ ਸਾਰੇ?
ਹਾਂਜੀ, ਡੇਰੇ ਸੀ ਸਾਰਿਆਂ ਦੇ। ਸਾਰਿਆਂ ਦੀ ਪੈਲੀ ਦੇ ਉੱਪਰੋਂ ਦੀ ਤੇ ਘਰਾਂ ਦੇ ਉੱਪਰੋਂ ਦੀ ਦਰਿਆ ਚੱਲ ਰਿਹਾ। ਇੱਕ ਸਿਰਫ ਆਪਣਾ ਥੋੜ੍ਹਾ ਜਿਹਾ ਜਗ੍ਹਾ ਬਚੀ, ਥੋੜ੍ਹੀ ਜਿਹੀ, ਐਵੇਂ ਇੱਕ ਮੰਜਾ ਕਹਿ ਦਿਓ ਜਿਵੇਂ ਕਿ। ਉੱਥੋਂ ਸਵੇਰੇ ਜਾ ਕੇ ਆਏ ਸੀ।
ਹਾਂਜੀ ਭਾਜੀ।
ਹਾਂਜੀ ਵੀਰ ਜੀ, ਆਪਾਂ ਤੇ ਕੋਈ ਸ਼ਬਦ ਹੀ ਨਹੀਂ ਇਹਨਾਂ ਵੀਰਾਂ ਲਈ ਆਪਣੇ ਕੋਲੇ। ਧੰਨਵਾਦ ਕਰਨਾ ਚਾਹੁੰਦੇ ਹਾਂ ਔਰ ਅਕਾਲ ਪੁਰਖ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਪਰਮਾਤਮਾ ਜਿਹੜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਜਿਹੜੇ ਇਹਨਾਂ ਸਾਡੇ ਮੁਸੀਬਤ ਦੇ ਵੇਲੇ ਜਿਹੜੀ ਸਾਡੀ ਆ ਕੇ ਬਾਂਹ ਫੜੀ ਹੈ, ਜਿਸ ਤਰ੍ਹਾਂ ਸਾਡੀ ਜ਼ਮੀਨ ਔਰ ਘਰ।
ਉਹਦੇ ਅੰਦਰ ਹੌਸਲਾ ਮਿਲਦਾ, ਭਾਵੇਂ ਉਹ ਨੁਕਸਾਨ ਦੀ ਪੂਰਤੀ ਨਹੀਂ ਹੋ ਸਕਦੀ ਇਹਨਾਂ ਪੈਸਿਆਂ ਦੇ ਨਾਲ, ਪਰ ਇੱਕ ਸਹਾਰਾ ਮਿਲਦਾ, ਇੱਕ ਆਸਰਾ ਮਿਲਦਾ।
ਨਹੀਂ, ਬਿਲਕੁਲ ਜੀ, ਸਹਾਰਾ ਮਿਲਦਾ ਹੈ, ਹੌਸਲਾ ਮਿਲਦਾ ਆ। ਇਹਦੇ ਨਾਲ ਹੌਸਲਾ ਅਫਜ਼ਾਈ ਵੀ ਹੁੰਦੀ ਵੀ ਜਿਹੜਾ ਸਾਡਾ ਦਰਦ ਆ ਉਹ ਬਹੁਤ ਲੋਕਾਂ ਤੱਕ ਜਿਹੜਾ ਉਹ ਪਹੁੰਚਿਆ, ਉਹ ਜਿਹੜੇ ਲੋਕੀ ਦਰਦ ਸਾਡਾ ਮਹਿਸੂਸ ਕਰਦੇ ਆ ਔਰ ਸਾਡੇ ਲਈ ਦਰਦ ਬਣਾਉਣ ਲਈ ਆਏ ਵੀ ਆ। ਤੇ ਆਪਾਂ ਫਿਰ ਇੱਕ ਵਾਰੀ ਇਹਨਾਂ ਦਾ ਵੀਰਾਂ ਦਾ ਸ਼ੁਕਰਾਨਾ ਕਰਦੇ ਹਾਂ।
ਕੀ ਨਾਮ ਹੈ ਭਾਜੀ?
ਪ੍ਰਗਟ ਸਿੰਘ ਜੀ। ਬਹੁਤ ਨਿਸ਼ਾਨ ਭਾਜੀ ਹੋਇਆ ਸਾਡਾ। ਕੋਸ ਪਹਿਲਾਂ ਤੇਜ਼ ਰੁੜ ਗਈ ਜਿਹੜੀ ਰਹਿੰਦੀ, ਹੁਣ ਉਹ ਵੀ ਰੁੜ ਗਈ ਆ। ਕੁਛ ਵੀ ਨਹੀਂ ਰਹਿ ਗਿਆ। ਗਰੀਬ ਬੰਦੇ ਹਾਂ, ਦਿਹਾੜੀ ਧੱਪਾ ਨਾਲ ਕਰੀਦਾ ਸੀ। ਹੁਣ ਤੇ ਉਹ ਵੀ ਮੁਸ਼ਕਲ ਹੋ ਗਿਆ, ਉੱਥੇ ਪਾਣੀ ਵਾਂਝ ਨਹੀਂ ਲੱਗਦੇ ਬੜੇ ਬੜੇ ਵੀ। ਹੁਣ ਨਾ ਸਾਡੇ ਕੋਲ ਥਾਂ ਵਾ, ਨਾ ਕੋਈ ਜ਼ਮੀਨ ਸਾਡੇ ਕੋਲ ਰਹਿ ਗਈ, ਸਾਰਾ ਕੁਝ ਕੁਛ ਨਹੀਂ ਬਚਿਆ ਨਵਾਂ ਘਰਾਂ ਦਾ ਜੀ।
ਛੱਤ ਬਚੀ ਨਹੀਂ।
ਬਹੁਤ ਨਦੀ ਡੂੰਘੀ ਹੋ ਗਈ ਉੱਥੇ। ਅਸੀਂ ਤੇ ਇਹੋ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦੇ, ਵੀਰ ਮੇਰੇ ਬਹੁਤ ਬਹੁਤ ਸ਼ੁਕਰਗੁਜ਼ਾਰ ਇਹਨਾਂ ਦੇ, ਜਿਨ੍ਹਾਂ ਸਾਡੀ ਆ ਕੇ ਸਾਨੂੰ ਡਿੱਗਿਆਂ ਨੂੰ ਉਠਾਇਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਰਦੇ ਹਾਂ। ਹੋਰ ਵੀ ਵੀਰ ਭਰਾ।
ਸਰਕਾਰ ਦੀ ਕੋਈ ਮਦਦ ਪਹੁੰਚੀ ਤੁਹਾਡੇ?
ਨਹੀਂ ਜੀ, ਅਜੇ ਨਹੀਂ।
ਸਰਕਾਰ ਦੀ ਮਦਦ ਇੱਦਾਂ ਆ ਜੀ, ਪੈਸੇ ਉਹਨਾਂ ਨੇ ਸੱਦਿਆ ਸੀਗਾ ਇੱਕ ਦਿਨ, ਅਕਾਊਂਟ ਅਕੂੰਟ ਲਏ ਆ। ਉਹ 1,20,000 ਰੁਪਈਏ ਦੀ ਮਦਦ ਪਹਿਲਾਂ ਕਰਨੀ, ਮਤਲਬ ਕਿ ਉਹਨਾਂ ਨੇ ਕਿਹਾ ਸੀਗਾ।
ਕੀ ਕਿਹਾ ਹੈ ਹਲੇ ਪਹੁੰਚੀ
ਤੇ ਉਦੋਂ ਬਾਅਦ 'ਚ ਕਹਿੰਦੇ ਤੁਹਾਡੇ ਅਕਾਊਂਟ 'ਚ ਪੈਸੇ ਦੂਜੇ ਦਿਨ ਆ ਜਾਣਗੇ। ਤੇ ਕੋਈ ਮਤਲਬ ਕਿ 1 ਲੱਖ ਤੋਂ ਵੀ ਬਾਅਦ 'ਚ ਕਹਿੰਦੇ ਵਧਾਉਣੇ ਆ ਪੈਸੇ ਇਹ। ਕੋਈ ਸਰਕਾਰ ਵੱਲੋਂ ਮਜੇ ਮਦਦ ਮੰਨ ਕੇ ਚੱਲੋ ਵੀ ਨਹੀਂ ਹੈਗੀ ਕੋਈ ਵੀ।
ਨਹੀਂ ਹੈ। ਹਾਂਜੀ ਭਾਜੀ।
ਬਹੁਤ ਧੰਨਵਾਦ ਵੀਰਾਂ ਦਾ, ਇਹਨਾਂ ਦਾ ਬਹੁਤ ਧੰਨਵਾਦ। ਕਿਤੇ ਇਹਨਾਂ ਦਾ
ਤੁਹਾਡੇ ਦਰਦ ਨੂੰ ਸਮਝਿਆ, ਦਰਦ ਵੰਡਾਇਆ ਤੁਹਾਡੇ ਨਾਲ ਆ ਕੇ।
ਮਦਦ ਇਹਨਾਂ ਦਾ ਮੁੱਲ ਮੋੜ ਨਹੀਂ ਸਕਦੇ ਇਹਨਾਂ ਦਾ, ਜਿੰਨਾ ਨਾ ਦਰਦ ਵੰਡਾਤਾ ਸਾਡੇ ਨਾਲ।
ਪਰ ਇਹ ਸਾਡੀ ਸਰਕਾਰਾਂ ਦਾ ਸੀ, ਪਰ ਇਹਨਾਂ ਵੀਰਾਂ ਨੇ ਆ ਕੇ ਪੂਰਾ ਕੀਤਾ।
ਹਾਂਜੀ, ਇਹਨਾਂ ਵੀਰਾਂ ਨੇ ਸਾਡੀ ਬਾਂਹ ਫੜੀ ਹੈ ਤੇ ਇਹਨਾਂ ਦਾ ਮੁੱਲ ਕਦੇ ਨਹੀਂ ਮੋੜ ਸਕਦੇ ਇਹਨਾਂ, ਜਿੰਨਾ ਨਾ ਸਾਡੀ ਹੈਲਪ ਫੜੀ ਹੈ।
ਇਹ ਤਸਵੀਰਾਂ ਇਹਨਾਂ ਲੋਕਾਂ ਦਾ ਜਿੱਥੇ ਦਰਦ ਬਿਆਨ ਕਰਦੀਆਂ ਨੇ, ਉੱਥੇ ਕਿਤੇ ਨਾ ਕਿਤੇ ਹੁਣ ਆਸ ਬੱਝੀ, ਸਹਾਰਾ ਮਿਲਿਆ ਹੈ ਦੁਬਈ ਤੋਂ ਆਏ ਇਹਨਾਂ ਭਰਾਵਾਂ ਦਾ। ਸ਼ਾਇਦ ਪੂਰੀ ਤਰ੍ਹਾਂ ਆਪਾਂ ਇਹਨਾਂ ਦੇ ਨੁਕਸਾਨ ਦੀ ਪੂਰਤੀ ਨਹੀਂ ਕਰ ਸਕਦੇ, ਪਰ ਇਹਨਾਂ ਨੂੰ ਇੱਕ ਹੌਸਲਾ ਮਿਲਿਆ, ਇਹਦੇ ਨਾਲ ਇੱਕ ਆਸਰਾ ਮਿਲਿਆ।
ਜੀ ਅਸੀਂ ਪੂਰਾ ਤੇ ਮੇਰੇ ਖਿਆਲ ਕੋਈ ਵੀ ਨਹੀਂ ਕਰ ਸਕਦਾ, ਤੇ ਅਸੀਂ ਤੇ ਸਿਰਫ ਇੱਕ ਕਹਿੰਦੇ ਨੇ ਬੂਟਾ ਲਾਇਆ, ਕੋਈ ਪਾਣੀ ਪਾਏਗਾ, ਕੋਈ ਉਹਦੀ ਦੇਖ ਰੇਖ ਕਰੇਗਾ, ਤਾਂ ਜਾ ਕੇ ਇਹ ਘਰ ਬਣੇਗਾ। ਇੱਕ ਸ਼ੁਰੂਆਤ ਕਰਨੀ ਔਖੀ ਹੁੰਦੀ ਹੈ, ਅਸੀਂ ਜਸਟ ਇੱਕ ਸ਼ੁਰੂਆਤ ਕਰ ਚੱਲੇ ਹਾਂ, ਬੂਟਾ ਲਾ ਚੱਲੇ ਹਾਂ। ਬਾਕੀ ਹੁਣ ਵਾਹਿਗੁਰੂ ਕਰਨ ਵਾਲਾ, ਪਰਮਾਤਮਾ ਕਰਨ ਵਾਲਾ, ਜੇ ਸਾਰੇ ਵੀਰ ਰਲ ਕੇ ਚਾਹੁਣਗੇ ਤੇ ਸ਼ਾਇਦ ਇਹ ਜ਼ਰੂਰ ਜਿਹੜਾ ਬਗੀਚਾ ਦੁਬਾਰਾ ਖਿਲੇਗਾ।
ਬਿਲਕੁਲ, ਇਹ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਚੋਂ ਇੱਥੇ ਆ ਕੇ ਇਦਾਂ ਹਿੱਸਾ ਪਾਣਾ, ਮੁਸੀਬਤ ਘਿਰੇ ਲੋਕਾਂ ਦੀ ਬਾਂਹ ਫੜਨਾ, ਇਹ ਸ਼ਾਇਦ ਗੁਰੂ ਸਾਹਿਬ ਦਾ ਹੀ ਫਰਮਾਨ ਹੈ ਸਾਡਾ ਕਿ ਅਸੀਂ ਉਸੇ ਦੀ ਪੂਰਤੀ ਕਰਨ ਲਈ ਪਹੁੰਚੇ ਹਾਂ।
ਫਰਮਾਨ ਤੇ ਬਾਣੀ ਜਿਹੜੀ ਹੈ ਬਾਰ-ਬਾਰ ਇਹੀ ਚੀਜ਼ ਕਹਿੰਦੀ ਹੈ ਇਨਸਾਨ ਨੂੰ ਚੰਗਾ ਜੀਵਨ ਜੀਣ ਵਾਸਤੇ, ਚੰਗੀ ਸੋਚ, ਚੰਗਾ ਪਵਿੱਤਰ ਆਪਣਾ ਰਿਸ਼ਤੇ ਬਣਾਉਣ ਵਾਸਤੇ। ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਇਹੀ ਚੀਜ਼ਾਂ ਨੇ ਕਿ ਜਦੋਂ ਆਪ ਵੀ ਮਿੱਟੀ ਆ, ਮਿੱਟੀ 'ਚ ਹੀ ਮਿਲਣਾ। ਇਹ ਜੋ ਕੁਛ ਵੀ ਹੈ ਇਹ ਸਾਰਾ ਕੁਛ ਬਸ ਕਹਿ ਲਈਏ ਵੀ ਨਾਸ਼ਵੰਤੀ ਹੈ। ਇੱਕੋ ਚੀਜ਼ ਰਹਿਣੀ ਹੈ ਜੋ ਅੱਜ ਭਾਈਚਾਰਾ ਕਾਇਮ ਹੋ ਗਿਆ ਆ, ਜੋ ਸਾਡੇ ਭਰਾਵਾਂ ਨੇ ਪਿੱਛੇ ਬਹਿ ਕੇ ਸਪੋਰਟ ਕੀਤੀ, ਜੋ ਇੱਥੋਂ ਤੱਕ ਪਹੁੰਚੇ ਆ। ਨਹੀਂ ਤੇ ਅਸੀਂ ਜਾਣਦੇ ਵੀ ਨਹੀਂ ਗੇ ਇਹਨਾਂ ਪਰਿਵਾਰਾਂ ਨੂੰ, ਕਦੇ ਸੋਚਿਆ ਵੀ ਨਹੀਂ ਸੀ ਵੀ ਇਹ ਲੋੜ ਇੱਦਾਂ ਦੀ ਆਏਗੀ ਤੇ ਆਪਾਂ ਸਾਰੇ ਜਿਹੜੇ ਨੇ ਇੱਥੋਂ ਤੱਕ ਪਹੁੰਚਾਂਗੇ। ਸੋ ਇਹ ਇੱਕ ਸਪਿਰਿਟ ਆ, ਇੱਕ ਸਾਰਿਆਂ ਨੂੰ ਮੋਟੀਵੇਸ਼ਨ ਆ, ਤੇ ਇਹ ਚੀਜ਼ਾਂ ਜਿਹੜੀਆਂ ਨਿਰੰਤਰ ਪਿਛਾਂਹ ਵੀ ਚੱਲਦੀਆਂ ਰਹੀਆਂ, ਗਾਂਹ ਵੀ ਚੱਲਦੀਆਂ ਰਹਿਣ।
ਇਹ ਤੋਂ ਬਾਅਦ ਹੁਣ ਕਿਹੜੇ ਕਿਹੜੇ ਇਲਾਕਿਆਂ ਦੌਰਾ ਕੀਤਾ ਹੈ?
ਹੁਣ ਹੋ ਸਕਦਾ ਅਗਲਾ ਜਿਹੜਾ ਸਾਡਾ ਜੀਰੇ ਦਾ ਪ੍ਰੋਗਰਾਮ ਹੋਵੇ, ਜੀਰੇ ਵਾਲੇ ਪਾਸੇ ਅਜੇ ਅਸੀਂ ਨਹੀਂ। ਹਾਂਜੀ, ਪੱਟੀ ਤਰਨ ਤਾਰਨ, ਬਾਕੀ ਏਰੀਏ ਤੇ ਕਾਫੀ ਜਿਹੜੇ ਨਿਕਲ ਚੁੱਕੇ ਨੇ, ਤੇ ਅੱਜ ਇੱਥੇ ਆ SultanpurLodhi.
ਬਿਲਕੁਲ, ਪੰਜਾਬ ਦੇ ਪੁੱਤ ਪੰਜਾਬ ਦੇ ਨਾਲ ਦੇ ਨਾਅਰੇ ਦੇ ਨਾਲ ਪਹੁੰਚੇ ਇਹਨਾਂ ਦੁਬਈ ਦੇ ਪੰਜਾਬੀ ਗੱਭਰੂਆਂ ਵੱਲੋਂ ਇੱਥੇ ਆ ਕੇ ਇਹਨਾਂ ਦੀ ਆਰਥਿਕ ਸਹਾਇਤਾ ਕੀਤੀ ਗਈ ਹੈ। ਨਮ ਅੱਖਾਂ ਦੇ ਨਾਲ ਇਹਨਾਂ ਪਰਿਵਾਰਾਂ ਨੇ ਇਹਨਾਂ ਪੰਜਾਬੀ ਪੁੱਤਾਂ ਦਾ, ਦੁਬਈ ਦੇ ਨੌਜਵਾਨਾਂ ਦਾ ਧੰਨਵਾਦ ਵੀ ਕੀਤਾ ਹੈ ਔਰ ਆਪਣਾ ਦਰਦ ਵੀ ਬਿਆਨ ਕੀਤਾ ਹੈ। ਇਸ ਗੱਲ ਦੇ ਲਈ ਸ਼ੁਕਰ ਮਨਾਇਆ ਕਿ ਗੁਰੂ ਮਹਾਰਾਜ ਨੇ ਕਿਸੇ ਨਾ ਕਿਸੇ ਨੂੰ ਭੇਜ ਕੇ ਇਹਨਾਂ ਦਾ ਦਰਦ ਵੰਡਾਇਆ ਹੈ, ਇਹਨਾਂ ਦੀ ਬਾਂਹ ਫੜੀ ਹੈ ਔਰ ਇੱਥੋਂ ਭਵਿੱਖ 'ਚ ਹੋਰ ਵੀ ਆਸ ਬੱਝੀ ਹੈ ਕਿ ਇਹਨਾਂ ਨੂੰ ਵੇਖ ਕੇ ਹੋਰਾਂ ਨੂੰ ਵੀ ਪ੍ਰੇਰਣਾ ਮਿਲੂ, ਕਿਉਂਕਿ ਸਰਕਾਰਾਂ ਜਿੱਥੇ ਫੇਲ ਹੋਈ ਹੈ ਉੱਥੇ ਪੰਜਾਬੀ ਪੰਜਾਬੀ ਦੇ ਕੰਮ ਆ ਰਹੇ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Sultanpur Lodhi.